ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤੇਜਿੰਦਰ ਚੰਦੀ। ਪੰਜਾਬ ਨਾਓ ਬੁਲਟਨ ਲੈ ਕੇ ਹਾਜ਼ਰ ਹਾਂ। ਸੋ ਬੁਲਟਨ ਦੀ ਸ਼ੁਰੂਆਤ, ਪੰਜਾਬ ਦੇ ਵਿੱਚ ਧੁੰਦ ਅਤੇ ਠੰਡ ਦਾ ਕਹਿਰ ਆ ਜਿਹੜਾ ਲਗਾਤਾਰ ਜਾਰੀ ਹੈ ਤੇ ਲਗਾਤਾਰ ਪੈ ਰਹੀ ਸੰਘਣੀ ਧੁੰਦ ਅਤੇ ਕੜਾਕੇ ਦੀ ਠੰਡ ਨੇ ਲੋਕ ਨੇ ਜਿਹੜੇ ਠਾਰ ਦਿੱਤੇ ਨੇ। ਸੋ ਪੰਜਾਬ ਦੇ ਵਿੱਚ ਲਗਾਤਾਰ ਧੁੰਦ ਅਤੇ ਠੰਡ ਦਾ ਕਹਿਰ ਆ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਸੋ ਇਸੇ ਦੇ ਚੱਲਦਿਆਂ ਬਟਾਲਾ ਸ਼ਹਿਰ ਦੇ ਵਿੱਚ ਠੰਡ ਦੇ ਮੌਸਮ ਦੀ ਸ਼ੁਰੂਆਤ ਤੋਂ ਬਾਅਦ ਠੰਡ ਅਤੇ ਧੁੰਦ ਨੇ ਬੱਲੇ ਬੱਲੇ ਕਰਵਾ ਦਿੱਤੀ। ਸੋ ਧੁੰਦ ਦੇ ਨਾਲ ਨਾਲ ਠੰਡ ਨੇ ਵੀ ਜ਼ੋਰ ਫੜ ਲਿਆ। ਸੋ ਬਟਾਲਾ ਦੇ ਆਸ-ਪਾਸ ਗਹਿਰੀ ਧੁੰਦ ਛਾਈ ਹੋਈ ਹੈ ਤੇ ਵਾਹਨਾਂ ਦੀ ਰਫ਼ਤਾਰ ਵੀ ਠੰਡੀ ਨਜ਼ਰ ਆ ਰਹੀ ਹੈ। ਸੋ ਬਹੁਤ ਠੰਡੀ ਰਫ਼ਤਾਰ ਦੇ ਨਾਲ ਸੜਕਾਂ ਦੇ ਉੱਤੇ ਵਾਹਨ ਚੱਲਦੇ ਦਿਖਾਈ ਦੇ ਰਹੇ ਨੇ। ਸੋ ਵਾਹਨ ਚਾਲਕਾਂ ਦਾ ਆਖਣਾ ਹੈ ਕਿ 2 ਮੀਟਰ ਤੱਕ ਕੁਝ ਵੀ ਨਜ਼ਰ ਨਹੀਂ ਆ ਰਿਹਾ, ਕਿਉਂਕਿ ਕਾਫੀ ਸੰਘਣੀ ਧੁੰਦ ਹੈ, ਜਿਸ ਕਾਰਨ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਨਾਲ ਹੀ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਕੋਈ ਜ਼ਰੂਰੀ ਕੰਮ ਹੁੰਦਾ ਹੈ ਤਦ ਹੀ ਉਹ ਘਰੋਂ ਨਿਕਲਦੇ ਨੇ, ਕਿਉਂਕਿ ਕੜਾਕੇ ਦੀ ਠੰਡ ਅਤੇ ਧੁੰਦ ਦੇ ਕਰਕੇ ਕਾਫੀ ਪਰੇਸ਼ਾਨੀਆਂ ਨੇ ਜਿਹੜੀਆਂ ਆਵਾਜਾਈ ਦੇ ਦੌਰਾਨ ਉਠਾਉਣੀਆਂ ਪੈ ਰਹੀਆਂ ਨੇ।
ਮੈਂ 4:30 ਵਜੇ ਘਰੋਂ ਨਿਕਲਿਆ ਤੇ ਧੁੰਦ ਬਹੁਤ ਜ਼ਿਆਦੀ ਸੀ, ਗਾੜੀ ਦਿਖਾਈ ਕੱਖ ਨਹੀਂ ਦਿੰਦਾ।
ਪਰੇਸ਼ਾਨੀ ਕਿੰਨੀ ਕੁ ਹੁੰਦੀ ਫਿਰ?
ਪਰੇਸ਼ਾਨੀ ਤੇ ਹੋਣੀ ਹੋਣੀ, ਜੇ ਧੁੰਦ ਪੈਂਦੀ ਹੈ ਪਰੇਸ਼ਾਨੀ ਹੋਣੀ ਆ। ਜਦੋਂ ਜਾਈਦਾ ਲੱਭਦਾ ਹੀ ਗਾੜੀ ਕੱਖ ਨਹੀਂ ਆ, ਕੋਈ ਚੀਜ਼ ਦਾ ਨਹੀਂ ਅੱਗੋਂ ਪਤਾ ਲੱਗਦਾ ਵੀ ਕਿਹੜੀ ਚੀਜ਼ ਆ ਰਹੀ ਹੈ, ਕਿਹੜੀ ਨਹੀਂ ਆ ਰਹੀ। ਦੋ ਮੋਟਰਸਾਈਕਲ ਬਰਾਬਰ ਤੇ ਆਉਂਦੇ ਹੁਣ ਐਉਂ ਜਾਪਦਾ ਜਦੋਂ ਗੱਡੀ ਆਉਣ ਡਈ ਆ।
ਲੱਗਦਾ ਨਹੀਂ ਸਾਵਧਾਨੀ ਨਾਲ ਚੱਲਣਾ ਚਾਹੀਦਾ?
ਹਾਂਜੀ, ਬਿਲਕੁਲ ਸਾਵਧਾਨੀ ਨਾਲ ਚੱਲਣਾ, ਆਸਤੇ ਚੱਲਣਾ ਚਾਹੀਦਾ ਬਿਲਕੁਲ ਕਿ।
ਇਹ ਰਿਕਸ਼ਾ ਚਲਾਉਂਦੇ, ਰਿਕਸ਼ਾ ਵਾਲਿਆਂ ਨੂੰ ਤਾਂ ਬਹੁਤ ਤੰਗੀ ਹੁੰਦੀ ਹੈ।
ਹਾਂ, ਤੰਗੀ ਹੁੰਦੀ ਹੋਣੀ ਆ ਤੇ।
ਕਿੰਨੇ ਵਜੇ ਉੱਠਦੇ ਹੋ ਤੁਸੀਂ?
ਮੈਂ ਉੱਠਦਾ ਤੇ ਬੜੀ ਜਲਦੀ ਆ, 3, 3:30 ਵਜੇ ਉੱਠ ਲੈਣਾ ਮੈਂ। 4:30 ਵਜੇ ਘਰੋਂ ਨਿਕਲਣਾ, ਕਿ ਸਵਾਰੀ ਪਹਿਲੋਂ ਫੋਨ ਕਰਦੇ, ਪਹਿਲੋਂ ਵੀ ਆ ਜਾਈਦਾ ਵਾ।
ਗੁਰਦੁਆਰਾ ਸਾਹਿਬ ਦੀ ਸਵਾਰੀ ਆਉਂਦੀ ਕੋਈ?
ਹਾਂ, ਉਹ ਹੁਣ ਨਹੀਂ ਮੈਂ ਛੱਡੀ, ਪਹਿਲੋਂ ਲੈਂਦਾ ਰਿਹਾ 2 ਵਜੇ, ਹੁਣ ਨਹੀਂ ਲੈਂਦਾ।
ਨਹੀਂ ਤਾਂ ਪਰੇਸ਼ਾਨੀ ਤਾਂ ਧੁੰਦ ਨਾਲ ਕਾਫੀ ਆਉਂਦੀ ਹੈ। ਹਾਂਜੀ, ਕਦੇ ਕੋਈ ਦਿਖਦਾ ਕੁਛ ਨਹੀਂ।
ਕਿੰਨੇ ਵਜੇ?
ਇੱਥੋਂ ਸਵੇਰੇ ਚਲੀਦਾ ਕੋਈ 7, 7:30 ਵਜੇ ਚਲੀਦਾ ਗਾ।
ਔਖ ਬੜੀ ਹੁੰਦੀ।
ਹਾਂਜੀ, ਸੜਕਾਂ 'ਤੇ ਬਹੁਤ ਰੋਡ 'ਤੇ ਜਦੋਂ ਜਾਈਦਾ ਉਦੋਂ ਦਿਖਦਾ ਕੁਛ ਨਹੀਂ, ਤੇ ਉਹਦੇ ਨਾਲ ਕੋਈ ਡਰ ਵੀ ਲੱਗਦਾ ਕੋਈ ਕਿਤੇ ਚੀਜ਼ ਨਾ ਕਿਤੇ ਲੱਗ ਜੇ ਕਿਤੇ, ਤੇ ਬਚਾ ਬਚਾ ਕੇ ਕੋਈ ਨਿਕਲਣਾ ਪੈਂਦਾ।
ਤੇ ਜਾਣਾ ਫਿਰ ਮੰਨ ਲਓ।
ਹਾਂਜੀ, ਤੇ ਫਿਰ ਰਫਤਾਰ ਹੀ ਘਟਾ ਦਈਦੀ ਹੈ, ਅਰਮਾਨ ਨਾਲ ਹੌਲੀ ਹੌਲੀ ਲਈ ਜਾਈਦਾ।
ਕੀ ਕਹਿਣਾ ਚਾਹੁੰਦੇ ਜਿੱਦਾਂ ਧੁੰਦ ਦੇ ਵਿੱਚ ਕੀ ਵਹੀਕਲ ਲੈ ਕੇ ਜਾਂਦੇ ਹੋ?
ਹੁਣ ਇਹਦੇ ਵਿੱਚ ਬੰਦਾ ਕੀ ਕਹਿ ਸਕਦਾ, ਤੇ ਇਹਦੇ ਹੁਣ ਕੁਦਰਤੀ ਇੱਕ ਚੀਜ਼ ਆ ਵੀ ਪਰੇਸ਼ਾਨੀ ਤਾਂ ਹੈ ਵਾ, ਪਰੇਸ਼ਾਨੀ ਤਾਂ ਆਉਂਦੀ ਹੈ।
ਤਾਂ ਆਪਣੀ ਸੇਫਟੀ ਨਾਲ ਤੁਰਨਾ ਚਾਹੀਦਾ।
ਹਾਂਜੀ, ਵੀ ਜਿੱਦਾਂ ਅਸੀਂ ਰੋਡ 'ਤੇ ਜਦੋਂ ਚੜ੍ਹਦੇ ਹਾਂ ਤਾਂ ਅਸੀਂ ਆਪਣਾ ਆਪ ਪੂਰਾ ਦੇਖ ਚਾਖ ਕੇ ਚੱਲਦੇ ਹਾਂ, ਲਾਈਟਾਂ ਅੱਗੋਂ ਛੱਡ ਦਿੰਦੇ ਹਾਂ, ਇੰਡੀਕੇਟਰ ਛੱਡ ਦਿੰਦੇ ਹਾਂ ਵੀ ਸ਼ਾਇਦ ਅਗਲੇ ਨੂੰ ਪਤਾ ਲੱਗੇ ਗੱਡੀ ਆ ਰਹੀ ਹੈ ਕੋਈ।
ਨੁਕਸਾਨ ਤਾਂ ਹੁੰਦਾ ਉਹਨਾਂ ਲੋਕਾਂ ਦਾ।
ਹਾਂਜੀ, ਨੁਕਸਾਨ ਤਾਂ ਹੁੰਦਾ ਵਾ ਬੜੇ ਦਿਨਾਂ ਦਾ, ਜਿਹੜਾ ਕਿਸੇ ਨੂੰ ਕਿਸੇ ਨੇ ਆਉਣਾ ਜਾਣਾ ਹੁੰਦਾ ਜਾਂ ਕਿਤੇ ਵੀ ਕੋਈ ਪਰੇਸ਼ਾਨੀ ਤਾਂ ਆਉਂਦੀ ਆਉਂਦੀ ਹੈ। ਕਿਤੇ ਕੰਮ ਤੇ ਜਾਣਾ ਹੁੰਦਾ, ਬੱਸ ਲੇਟ ਆ ਜਾਂਦੀ ਹੈ ਤੇ ਬੱਸ ਨੂੰ ਹੌਲੀ ਚੱਲਣਾ ਪੈਂਦਾ। ਉਹਨਾਂ ਪਰੇਸ਼ਾਨੀ ਤਾਂ ਹਰ ਕਿਸੇ ਨੂੰ ਆਉਂਦੀ ਹੈ।
ਅੱਗੇ ਵਧਦੇ ਹਾਂ, ਉਧਰ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਐਸਐਸਪੀ ਅਜੇ ਗਾਂਧੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਮੋਗਾ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਸੋ ਮੋਗਾ ਦੀ ਸੀਆਈਏ ਸਟਾਫ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਸ ਦੇ ਕੋਲੋਂ 270 ਗ੍ਰਾਮ ਹੈਰੋਇਨ ਹੈ ਜਿਹੜੀ ਬਰਾਮਦ ਕੀਤੀ ਗਈ। ਸੋ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਬਾਲ ਕ੍ਰਿਸ਼ਨ ਸਿੰਗਲਾ ਐਸਪੀਆਈ ਨੇ ਆਖਿਆ ਕਿ ਪੁਲਿਸ ਪਾਰਟੀ ਗਸ਼ਤ ਦੇ ਦੌਰਾਨ ਮੌਜੂਦ ਸੀ। ਇਸੇ ਦੌਰਾਨ ਕੋਟ ਈਸੇ ਖਾਂ ਵਿਖੇ ਕਿਸੇ ਮੁਖਬਰ ਨੇ ਇਤਲਾਹ ਦਿੱਤੀ ਕਿ ਦੇਵਾ ਸਿੰਘ ਵਾਸੀ ਲਾਟੀਆਂ ਵਾਲਾ, ਜੋ ਕਿ ਹੈਰੋਇਨ ਵੇਚਣ ਦਾ ਧੰਦਾ ਕਰਦਾ ਹੈ ਅਤੇ ਇਸ ਵਕਤ ਭਾਰੀ ਮਾਤਰਾ ਦੇ ਵਿੱਚ ਹੈਰੋਇਨ ਲੈ ਕੇ ਕੋਟ ਈਸੇ ਖਾਂ ਜੀਰਾ ਰੋਡ ਤੋਂ ਪਿੰਡ ਤਲਵੰਡੀ ਬਹਾਰ ਨੂੰ ਜਾਂਦੀ ਲਿੰਕ ਰੋਡ ਦੇ ਉੱਤੇ ਖੜਾ ਆਪਣੇ ਗ੍ਰਾਹਕ ਦਾ ਇੰਤਜ਼ਾਰ ਕਰ ਰਿਹਾ ਹੈ। ਸੋ ਪੁਲਿਸ ਪਾਰਟੀ ਵੱਲੋਂ ਮੌਕੇ ਤੇ ਰੇਡ ਕਰਕੇ ਇਸ ਨਸ਼ਾ ਤਸਕਰ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਕੋਲੋਂ 270 ਗ੍ਰਾਮ ਹੈਰੋਇਨ ਹੈ ਜਿਹੜੀ ਬਰਾਮਦ ਹੋਈ ਹੈ ਅਤੇ ਇਸ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਤਾਂ ਜੋ ਇਸ ਤੋਂ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਸਕੇ। ਅਤੇ ਇਸ ਤੋਂ ਇਲਾਵਾ ਥਾਣਾ ਕੋਟ ਈਸੇ ਖਾਂ ਦੀ ਪੁਲਿਸ ਵੱਲੋਂ ਬੂਟਾ ਸਿੰਘ ਵਾਸੀ ਦੋਲੇਵਾਲਾ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਕੋਲੋਂ 50 ਗ੍ਰਾਮ ਹੈਰੋਇਨ ਹੈ ਜਿਹੜੀ ਬਰਾਮਦ ਕੀਤੀ ਹੈ ਅਤੇ ਥਾਣਾ ਮਹਿਣਾ ਦੀ ਪੁਲਿਸ ਵੱਲੋਂ ਇੱਕ ਸੋਨਾ ਨਾਮੀ ਮਹਿਲਾ ਨੂੰ ਵੀ 10 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ। ਸੋ ਪੁਲਿਸ ਵੱਲੋਂ ਨਸ਼ਾ ਤਸਕਰੀ ਦੇ ਖਿਲਾਫ ਲਗਾਤਾਰ ਜੋ ਮੁਹਿੰਮ ਵਿੱਢੀ ਗਈ ਹੈ, ਉਸ ਦੇ ਚੱਲਦਿਆਂ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਿਆ ਜਾ ਰਿਹਾ ਹੈ।
ਮੋਗਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਜੋ ਮੁਹਿੰਮ ਚਲਾਈ ਗਈ ਹੈ ਡੀਜੀਪੀ ਸਾਹਿਬ ਵੱਲੋਂ, ਉਸ ਦੀ ਅੱਗੇ ਕਾਰਵਾਈ ਕਰਦੇ ਹੋਏ 340 ਗ੍ਰਾਮ ਅਸੀਂ ਹੀਰੋਇਨ ਬਰਾਮਦ ਕੀਤੀ ਹੈ, ਜਿਸ ਵਿੱਚ ਟੋਟਲ 4 FIR register ਕੀਤੀਆਂ ਗਈਆਂ ਨੇ। ਉਹਨਾਂ ਵਿੱਚ 5 ਅਕਿਊਜ਼ਡ ਅਸੀਂ ਅਰੈਸਟ ਕੀਤੇ ਨੇ, ਜਿਸ ਵਿੱਚ ਇੱਕ ਮੇਲ, ਇੱਕ ਫੀਮੇਲ ਅਤੇ 4 ਮੇਲ ਨੇ। ਉਹਨਾਂ ਵਿੱਚੋਂ ਇੱਕ ਜੋ ਦੇਵਾ ਸਿੰਘ ਹੈਗਾ, ਉਹਦੇ ਜਿਹਦੇ ਉੱਪਰ ਪਹਿਲਾਂ ਵੀ 2 FIR register ਨੇ, ਉਸ ਕੋਲੋਂ 270 ਗ੍ਰਾਮ ਜੋ ਕਮਰਸ਼ੀਅਲ ਕੁਆਂਟੀਟੀ ਹੈ ਉਹ ਬਰਾਮਦ ਕੀਤੀ ਹੈਗੀ ਹੈ। ਤੇ ਤਿੰਨ ਅਸੀਂ FIR ਹੋਰ ਰਜਿਸਟਰ ਕੀਤੀਆਂ ਨੇ, ਜਿਸ ਵਿੱਚ 50 ਗ੍ਰਾਮ, 10 ਗ੍ਰਾਮ ਅਤੇ ਇੱਕ ਹੋਰ FIR ਜੋ 4 ਨੰਬਰ FIR, ਉਹਦੇ ਵਿੱਚ 10 ਗ੍ਰਾਮ ਅਸੀਂ ਹੀਰੋਇਨ ਬਰਾਮਦ ਕੀਤੀ ਹੈਗੀ ਹੈ।
ਅੱਗੇ ਵਧਦੇ ਹਾਂ, ਉਧਰ ਫਿਰੋਜ਼ਪੁਰ ਦੇ ਵਿੱਚ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੋਂ ਬਾਅਦ ਪੁਲਿਸ ਨੇ ਚਾਈਨਾ ਡੋਰ ਨੂੰ ਲੈ ਕੇ ਚੈਕਿੰਗ ਕੀਤੀ ਹੈ। ਸੋ ਬਸੰਤ ਦਾ ਤਿਉਹਾਰ ਨਜ਼ਦੀਕ ਆ ਰਿਹਾ ਅਤੇ ਚਾਈਨਾ ਡੋਰ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਵੀ ਸਖਤ ਨਜ਼ਰ ਆ ਰਹੀ ਹੈ ਅਤੇ ਪੰਜਾਬ ਦੇ ਵਿੱਚ ਚਾਈਨਾ ਡੋਰ ਦੇ ਉੱਤੇ ਪੂਰਨ ਤੌਰ ਤੇ ਪਾਬੰਦੀ ਹੈ ਜਿਹੜੀ ਲਗਾ ਦਿੱਤੀ ਗਈ ਹੈ। ਸੋ ਫਿਰੋਜ਼ਪੁਰ ਪੁਲਿਸ ਵੱਲੋਂ ਪੂਰੀ ਸਖਤਾਈ ਦੇ ਨਾਲ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜੋ ਚਾਈਨਾ ਡੋਰ ਵੇਚਣ ਵਾਲੇ ਦੁਕਾਨਦਾਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਸਕੇ। ਸੋ ਦੁਕਾਨਾਂ ਦੇ ਉੱਤੇ ਜਾ ਕੇ ਪੁਲਿਸ ਵੱਲੋਂ ਇਹ ਚੈਕਿੰਗ ਹੈ ਜਿਹੜੀ ਕੀਤੀ ਗਈ। ਸੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੋਂ ਬਾਅਦ ਫਿਰੋਜ਼ਪੁਰ ਪੁਲਿਸ ਵੱਲੋਂ ਸ਼ਹਿਰ ਅੰਦਰ ਪਤੰਗ ਵੇਚਣ ਵਾਲੀਆਂ ਦੁਕਾਨਾਂ ਉੱਤੇ ਚਾਈਨਾ ਡੋਰ ਨੂੰ ਲੈ ਕੇ ਚੈਕਿੰਗ ਹੈ ਜਿਹੜੀ ਕੀਤੀ ਜਾ ਰਹੀ ਹੈ। ਸੋ ਜਾਣਕਾਰੀ ਦਿੰਦਿਆਂ ਡੀਐਸਪੀ ਰਾਜਵੀਰ ਸਿੰਘ ਨੇ ਦੱਸਿਆ ਕਿ ਚਾਈਨਾ ਡੋਰ ਦੇ ਨਾਲ ਅਨੇਕਾਂ ਜਾਨਾਂ ਨੇ ਜਿਹੜੀਆਂ ਜਾ ਚੁੱਕੀਆਂ ਨੇ, ਉੱਥੇ ਹੀ ਕਈ ਲੋਕ ਗੰਭੀਰ ਜ਼ਖਮੀ ਹੋਏ ਨੇ ਤੇ ਕਾਫੀ ਵੱਡੇ ਪੱਧਰ ਦੇ ਉੱਤੇ ਬੇਜ਼ੁਬਾਨ ਜਾਨਵਰਾਂ ਦੀ ਜਾਨ ਵੀ ਜੋਖਮ ਦੇ ਵਿੱਚ ਪੈਂਦੀ ਹੈ। ਅਤੇ ਹੁਣ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੋਂ ਬਾਅਦ ਉਹਨਾਂ ਵੱਲੋਂ ਸ਼ਹਿਰ ਭਰ ਦੀਆਂ ਸਾਰੀਆਂ ਹੀ ਦੁਕਾਨਾਂ ਦੀ ਚੈਕਿੰਗ ਕੀਤੀ ਹੈ ਤੇ ਜੇਕਰ ਕੋਈ ਚਾਈਨਾ ਡੋਰ ਵੇਚਦਾ ਪਾਇਆ ਗਿਆ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਦੀ ਗੱਲ ਵੀ ਪੁਲਿਸ ਵੱਲੋਂ ਕੀਤੀ ਗਈ।
ਜੀ, ਸਾਡੇ ਜਿਹੜੀਆਂ ਪੰਜਾਬ ਸਰਕਾਰ ਦੀਆਂ ਸਖਤ ਹਦਾਇਤਾਂ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਵਾ ਫਿਰੋਜ਼ਪੁਰ ਸ਼ਹਿਰ ਤੇ ਜ਼ਿਲ੍ਹੇ ਦੇ ਵਿੱਚ ਜਿਹੜਾ ਵਾ ਚਾਈਨਾ ਡੋਰ ਦੇ ਉੱਤੇ ਜਿਹੜੀ ਆ ਨਾ ਪੂਰਨ ਜਿਹੜੀ ਪਾਬੰਦੀ ਲਾਈ ਗਈ ਆ, ਜਿਹਦੇ ਸਬੰਧ ਦੇ ਵਿੱਚ ਜਿਹੜਾ ਸਖਤੀ ਵਰਤੀ ਗਈ ਆ ਤੇ ਹਰੇਕ ਦੁਕਾਨ ਜਿਹੜੀ ਜਿੱਥੇ ਵੀ ਸਾਨੂੰ ਕੋਈ ਸ਼ੱਕ ਪੈਂਦਾ ਜਾਂ ਜਿੱਥੇ ਵੀ ਡੋਰਾਂ ਵਿਕਦੀਆਂ ਨੇ ਜਾਂ ਕੋਈ ਪਤੰਗਾਂ ਵਿਕਦੀਆਂ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਚੈੱਕ ਕੀਤਾ ਗਿਆ ਵੀ ਕਿਤੇ ਵੀ ਜਿਹੜੀ ਚਾਈਨਾ ਡੋਰ ਆ ਉਹ ਨਾ ਵਿਕੇ। ਜਿਹਦੇ ਕੋਲੋਂ ਵੀ ਇਹ ਚਾਈਨਾ ਡੋਰ ਜਿਹੜੀ ਆ, ਜਿਹੜੀ ਖਤਰਨਾਕ ਡੋਰ ਆ, ਕਿਤੇ ਵੀ ਬਰਾਮਦ ਹੋਈ ਤਾਂ ਉਹਦੇ ਖਿਲਾਫ ਬਣਦੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਇਹ ਜਿਹੜੀ ਚਾਈਨਾ ਡੋਰ ਆ ਬਹੁਤ ਹੀ ਘਾਤਕ ਆ, ਜਿਹੜਾ ਜਿਸ ਤਰ੍ਹਾਂ ਰਾਹਗੀਰਾਂ ਦੇ ਤੁਰੇ ਜਾਂਦੇ ਨੇ, ਟੂ ਵੀਲਰ ਆ ਉਹਦੇ ਗਲ ਵਿੱਚ ਪੈ ਜਾਂਦੀ ਆ, ਨੱਕ ਤੇ ਪੈ ਜਾਂਦੀ ਆ ਤੇ ਉਹ ਕਈਆਂ ਦੇ ਜਿਹੜੀਆਂ ਇਸ ਤਰੀਕੇ ਦੇ ਨਾਲ ਜਿਹੜੀ ਆ ਮੌਤ ਵੀ ਹੋ ਚੁੱਕੀ ਆ, ਤੁਸੀਂ ਖਬਰਾਂ ਪੜ੍ਹਦੇ ਹੀ ਹੋ। ਇਸ ਕਰਕੇ ਇਹ ਜਿਹੜੀ ਬੜੀ ਘਾਤਕ ਜਿਹੜੀ ਡੋਰ ਆ, ਜਿਹਨੂੰ ਜਿਹੜਾ ਵਾ ਬਿਲਕੁਲ ਸਖਤੀ ਨਾਲ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਬਿਲਕੁਲ ਨਹੀਂ ਵਿਕਣ ਦਿੱਤਾ ਜਾਏਗਾ। ਅਸੀਂ ਪਬਲਿਕ ਤੋਂ ਵੀ ਸਹਿਯੋਗ ਮੰਗਦੇ ਹਾਂ ਵੀ ਜੇ ਕਿਸੇ ਸ਼ਹਿਰੀ ਨੂੰ ਪਤਾ ਲੱਗਦਾ ਵੀ ਫਲਾਣੀ ਜਗ੍ਹਾ ਜਿਹੜੀ ਆ ਇਹ ਫਲਾਣਾ ਬੰਦਾ ਜਿਹੜਾ ਡੋਰ ਜਿਹੜੀ ਚਾਈਨਾ ਡੋਰ ਹੈ ਵੇਚ ਰਿਹਾ ਵਾ, ਉਹਨੂੰ ਜਿਹੜਾ ਖੁਫੀਆ ਤੌਰ ਦੇ ਉੱਤੇ ਸਾਡੇ ਐਸਐਚਓ ਸਾਹਿਬ, ਡੀਐਸਪੀ ਸਾਹਿਬ ਕਿਸੇ ਨੂੰ ਵੀ ਸਾਨੂੰ ਇਹ ਫੋਨ ਕਰਕੇ ਇਤਲਾਹ ਦੇ ਸਕਦੇ ਆ। ਇਹਨਾਂ ਦੀ ਜਿਹੜੀ ਇਤਲਾਹ ਬਿਲਕੁਲ ਖੁਫੀਆ ਰੱਖੀ ਜਾਏਗੀ ਤੇ ਜਿਹੜਾ ਬਰਾਮਦਗੀ ਕਰਕੇ ਵੱਧ ਤੋਂ ਵੱਧ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਅੱਜ ਸਰ ਤੁਸੀਂ ਜਿਹੜੇ ਦੁਕਾਨਾਂ ਦੇ ਉੱਤੇ ਜਾ ਕੇ ਚੈਕਿੰਗ ਵੀ ਕੀਤੀ ਹੈ ਤੇ ਕੁਝ ਤੁਹਾਨੂੰ ਡੋਰਾ ਡੂਰਾ ਤਾਂ ਨਹੀਂ ਪਾਈ ਗਈ ਅੱਜ?
ਹਾਂਜੀ, ਅਸੀਂ ਸਾਰੀਆਂ ਦੁਕਾਨਾਂ ਦੇ ਉੱਤੇ ਜਿੱਥੇ ਡੋਰ ਵਿਕਦੀ ਹੈ ਚੈੱਕ ਕੀਤੀਆਂ ਗਈਆਂ ਵਾ। ਇਹ ਸਾਰੀਆਂ ਜਿਹੜੀਆਂ ਇੰਡੀਅਨ ਡੋਰ ਹੀ ਪਾਈ ਗਈ, ਸੂਤੀ ਡੋਰ ਹੀ ਪਾਈ ਗਈ ਆ। ਅਜੇ ਤੱਕ ਜਿਹੜੀ ਆ ਚਾਈਨਾ ਡੋਰ ਸਾਨੂੰ ਇੱਥੋਂ ਨਹੀਂ ਮਿਲੀ ਤੇ ਅਸੀਂ ਗਾਂਹ ਤਾੜਨਾ ਵੀ ਕਰਦੇ ਹਾਂ ਦੁਕਾਨਦਾਰਾਂ ਨੂੰ ਤੇ ਹੋਰ ਜਿਹੜਾ ਕੋਈ ਵੇਚਣ ਵਾਲਾ ਵਾ ਵੀ ਜੇ ਕਿਸੇ ਨੇ ਵੀ ਕੋਈ ਚਾਈਨਾ ਡੋਰ ਵੇਚੀ ਤਾਂ ਉਹਦੇ ਖਿਲਾਫ ਜਿਹੜੀ ਆ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਤੇ ਜਿਹੜੇ ਲੋਕ ਜੇ ਕਿਸੇ ਕੋਲੋਂ ਲੋਕਾਂ ਦੇ ਉੱਤੇ ਬਸੰਤ ਵਾਲੇ ਦਿਨ ਗੁੱਡੇ ਗਾਡੇ ਜਿਵੇਂ ਉਡਾਉਂਦੇ ਡੋਰਾ ਮਿਲ ਜਾਂਦੀ?
ਹਾਂਜੀ, ਉਹ ਅਸੀਂ ਉਹਨਾਂ ਬੱਚਿਆਂ ਨੂੰ ਵੀ, ਦੂਜਿਆਂ ਨੂੰ, ਸਾਰਿਆਂ ਨੂੰ ਜਿਹੜੇ ਸ਼ੌਕੀਨ ਆ ਗੁੱਡੀਆਂ ਉਡਾਉਣ ਦੇ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਚਾਈਨਾ ਡੋਰ ਨਾਲ ਬਿਲਕੁਲ ਨਾ ਉਡਾਈ ਜਾਵੇ। ਜਿਹੜਾ ਚਾਈਨਾ ਡੋਰ ਦੇ ਨਾਲ ਜਿਹੜਾ ਪਤੰਗ ਉਡਾਉਂਦਾ ਫੜਿਆ ਗਿਆ, ਉਹਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਅੱਗੇ ਵਧਦੇ ਹਾਂ, ਉਧਰ ਦਿਨ ਦਿਹਾੜੇ ਘਰ ਦੇ ਵਿੱਚ ਦਾਖਲ ਹੋ ਕੇ ਸੋਨਾ ਅਤੇ ਨਕਦੀ ਚੋਰੀ ਕਰਨ ਵਾਲੇ ਚੋਰ ਨੂੰ ਪੁਲਿਸ ਨੇ ਕਾਬੂ ਕਰਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜ ਦਿੱਤਾ ਹੈ। ਸੋ ਜਾਣਕਾਰੀ ਦਿੰਦਿਆਂ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਵਿਨੋਦ ਕੁਮਾਰ ਨਾਮੀ ਵਿਅਕਤੀ ਵੱਲੋਂ ਸ਼ਿਕਾਇਤ ਹੈ ਜਿਹੜੀ ਦਰਜ ਕਰਵਾਈ ਗਈ ਸੀ ਕਿ ਉਹ ਆਪਣੀ ਦੁਕਾਨ ਦੇ ਉੱਤੇ ਮੌਜੂਦ ਸੀ ਤਾਂ ਦੁਪਹਿਰ ਦੇ ਸਮੇਂ ਕੋਈ ਅਣਪਛਾਤੇ ਵਿਅਕਤੀ ਉਸ ਦੀ ਦੁਕਾਨ ਦੇ ਅੰਦਰ ਦਾਖਲ ਹੁੰਦੇ ਨੇ। ਸੋ ਦਾਖਲ ਹੋਣ ਤੋਂ ਬਾਅਦ ਉਸ ਦੀ ਅਲਮਾਰੀ ਦੇ ਵਿੱਚੋਂ 5 ਤੋਲੇ ਸੋਨਾ 1,30,000 ਰੁਪਏ ਦੀ ਨਕਦੀ ਅਤੇ ਇੱਕ ਮੋਬਾਈਲ ਫੋਨ ਚੋਰੀ ਕਰਕੇ ਇਹ ਵਿਅਕਤੀ ਫਰਾਰ ਹੋ ਗਏ, ਜਿਸ ਤੋਂ ਬਾਅਦ ਪੁਲਿਸ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ। ਉੱਥੇ ਹੀ ਮੁਕੱਦਮੇ ਦੀ ਤਫਤੀਸ਼ ਦੇ ਦੌਰਾਨ ਦੋਸ਼ੀ ਬੰਟੀ ਉਰਫ ਕਾਕਾ ਦੇਵੀਵਾਲਾ ਰੋਡ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਕੋਲੋਂ ਚੋਰੀ ਦਾ ਮੋਬਾਈਲ ਫੋਨ ਵੀ ਪੁਲਿਸ ਨੇ ਬਰਾਮਦ ਕਰ ਲਿਆ। ਸੋ ਮੁਕੱਦਮੇ ਦੀ ਤਫਤੀਸ਼ ਹੈ ਜਿਹੜੀ ਜਾਰੀ ਹੈ ਤੇ ਦੋਸ਼ੀ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਨ ਦੀ ਗੱਲ ਵੀ ਪੁਲਿਸ ਵੱਲੋਂ ਕੀਤੀ ਗਈ, ਤਾਂ ਜੋ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਸਕੇ।
ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਰਹਿਨੁਮਾਈ ਹੇਠ ਹਮੇਸ਼ਾ ਮਾੜੇ ਅਨਸਰਾਂ ਖਿਲਾਫ ਤੇ ਅਸੀਂ ਕਾਰਵਾਈ ਕਰਦੇ ਆ ਰਹੇ ਹਾਂ ਤੇ ਇੱਕ ਦਿਨ ਪਹਿਲਾਂ ਸਾਡੇ ਬਾਬਾ ਫਰੀਦ ਜੀ ਦੇ ਨਾਲ ਘਰ ਸੀਗਾ ਗੁਰਦੁਆਰਾ ਸਾਹਿਬ ਦੇ ਵਿਨੋਦ ਕੁਮਾਰ ਜੀ, ਉਹਨਾਂ ਨੇ ਸਾਨੂੰ ਇੱਕ ਦੱਸਿਆ ਕਿ ਮੇਰੇ ਘਰੋਂ ਦਿਨ ਦਿਹਾੜੇ ਕੋਈ ਚੋਰ ਆਇਆ ਹੈ ਤੇ ਜਿੱਥੇ 5 ਤੋਲੇ ਸੋਨਾ ਤੇ 1,30,000 ਰੁਪਏ ਦੀ ਚੋਰੀ ਹੋ ਗਈ ਹੈ। ਅਸੀਂ ਉਸ ਨੂੰ ਬਹੁਤ ਜਲਦੀ ਟਰੇਸ ਕਰਦੇ ਹੋਏ ਇੱਕ ਚੋਰ ਬੰਟੀ ਉਰਫ ਕਾਕਾ, ਜਿਹੜਾ ਦੇਵੀ ਵਾਲਾ ਰੋਡ ਕੋਟਕਪੂਰਾ ਦਾ ਰਹਿਣ ਵਾਲਾ ਸੀ, ਉਹਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰੀ ਦੌਰਾਨ ਉਸਨੇ ਇਹ ਚੀਜ਼ ਕਬੂਲ ਕੀਤੀ, ਹਾਂ ਵੀ ਇਹ ਚੋਰੀ ਮੈਂ ਕੀਤੀ ਹੈ। ਤੇ ਜਦੋਂ ਉਸ ਦਾ ਪਿਛੋਕੜ ਦੇਖਿਆ ਤਾਂ ਉਸ ਤੇ ਪਹਿਲਾਂ ਵੀ 4 ਮੁਕੱਦਮੇ ਦਰਜ ਨੇ ਤੇ ਇਹ ਆ ਉਹਨੇ ਜਿਹੜਾ ਸੋਨਾ ਸੀਗਾ ਇਹਨੇ ਅੱਗੇ ਆਪਦੇ ਨਸ਼ੇ ਦੀ ਪੂਰਤੀ ਵਾਸਤੇ ਅੱਗੇ ਦਿੱਤਾ ਹੈ, ਜੋ ਅਸੀਂ ਜਲਦੀ ਇਹਨੂੰ ਰਿਕਵਰ ਕਰਾ ਲਾਂਗੇ। ਤੇ ਇਸ ਤੋਂ ਜਿਹੜਾ ਚੋਰੀ ਦਾ ਮੋਬਾਈਲ ਉਹ ਅਸੀਂ ਬਰਾਮਦ ਕਰ ਲਿਆ ਤੇ ਇਹ ਸਾਡੇ ਕੋਲ ਰਿਮਾਂਡ ਤੇ ਅਸੀਂ ਹੋਰ ਵੀ ਅੱਗੇ ਤੋਂ ਪੁੱਛਗਿੱਛ ਕਰਾਂਗੇ ਵੀ ਇਹਨੇ ਹੋਰ ਵੀ ਕੋਈ ਚੋਰੀਆਂ ਕੀਤੀਆਂ ਨੇ ਜੇਲ੍ਹ ਤੋਂ ਆਉਣ ਤੋਂ ਬਾਅਦ ਤੇ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ।
ਅੱਗੇ ਵਧਦੇ ਹਾਂ, ਉਧਰ ਬੀਤੇ ਦਿਨੀ ਟੋਹਾਣਾ ਦੇ ਵਿੱਚ ਬੁਲਾਈ ਗਈ ਕਿਸਾਨ ਮਹਾਪੰਚਾਇਤ ਦੇ ਵਿੱਚ ਪਹੁੰਚੇ ਕਿਸਾਨ ਆਗੂਆਂ ਵੱਲੋਂ ਵੱਡੇ ਇਲਜ਼ਾਮ ਲਾਏ ਜਾ ਰਹੇ ਨੇ। ਸੋ ਦੱਸ ਦਈਏ ਕਿ ਕਿਸਾਨ ਆਗੂ ਰਕੇਸ਼ ਟਿਕੈਤ ਕਿਸਾਨ ਅੰਦੋਲਨ ਬਾਰੇ ਜੋ ਬਿਆਨ ਦਿੱਤਾ ਸੀ, ਉਸ ਤੋਂ ਬਾਅਦ ਮਾਮਲਾ ਭਖਦਾ ਨਜ਼ਰ ਆ ਰਿਹਾ ਹੈ। ਸੋ ਰਕੇਸ਼ ਟਿਕੈਤ ਦਾ ਕਹਿਣਾ ਸੀ ਕਿ ਇਹ ਅੰਦੋਲਨ ਭਾਜਪਾ ਚਲਾ ਰਹੀ ਹੈ ਤੇ 14 ਮਹੀਨੇ ਬਾਅਦ ਇਹ ਅੰਦੋਲਨ ਹੈ ਜਿਹੜਾ ਖਤਮ ਹੋ ਜਾਵੇਗਾ। ਸੋ ਇਸ ਨੂੰ ਲੈ ਕੇ ਹੁਣ ਹਰਿਆਣਾ ਤੋਂ ਪਹੁੰਚੇ ਕਿਸਾਨਾਂ ਨੇ ਜਵਾਬ ਦਿੰਦਿਆਂ ਕਿਹਾ ਕਿ ਰਕੇਸ਼ ਟਿਕੈਤ ਸਾਹਿਬ ਨੂੰ ਇਸ ਤਰ੍ਹਾਂ ਦੇ ਬਿਆਨ ਸ਼ੋਭਾ ਨਹੀਂ ਦਿੰਦੇ। ਉਹਨਾਂ ਕਿਹਾ ਕਿ ਜੇਕਰ ਅੰਦੋਲਨ ਦੇ ਵਿੱਚ ਆਪਣਾ ਸਮਰਥਨ ਨਹੀਂ ਦੇ ਸਕਦੇ ਤਾਂ ਘੱਟੋ ਘੱਟ ਕਿਸਾਨਾਂ ਬਾਰੇ ਰਕੇਸ਼ ਟਿਕੈਤ ਅਜਿਹੇ ਬਿਆਨ ਨਾ ਦੇਣ ਅਤੇ ਇਹ ਅੰਦੋਲਨ ਜੇਕਰ ਸਰਕਾਰ ਦੁਆਰਾ ਚਲਾਇਆ ਜਾ ਰਿਹਾ ਤਾਂ ਫਿਰ ਸਰਕਾਰ ਇਸ ਨੂੰ ਕਿਉਂ ਨਹੀਂ ਰੋਕ ਸਕਦੀ।
देखो जी, वैसे तो इतने ऊंचे कद का जो नेता है उनका इस तरह की ईर्खा दिखाना और इस तरह के बेतुके और बिना किसी सबूत के, बिना किसी आधार के इस तरह ते तोहमत लगाना या दोष लगाना शोभा नहीं देता उनको। उनकी औकात इस तरह के बयान करने से हम तो ये समझते हैं कि कुछ न कुछ जो न लोगों में उनका असर और प्रभाव कम होगा। रही बात सरकार द्वारा <laughs> वो जो इल्ज़ाम लगा रहे हैं ना कि भाई सरकार इस तरह के इल्ज़ाम कि अभी सरकार चला रही है। सच पूछो तो उनको सरकार चला रही है जी, इसको तो सरकार चला रही है। गोली भी अच्छा मान ले थोड़ी देर के लिए, उनका ही मान लेते हैं कि इसको सरकार चला रही है, तो हम मूर्ख हैं क्या? सरकार के कहने से आंदोलन चलाएं, ऊपर तो गोलियां खाएं, ऊपर तो शुभकर्ण जैसे शहीद जो है ना, एक होनहार वीरवान हमारा एक सिंघनी का पूत, उसको खो रहे हैं एक तरफ तो, और दूसरी तरफ सरकार के कहने से हम आंदोलन चला रहे हैं। हमें दिमाग नहीं है क्या? हम मतलब कोई पशु जैसा दिमाग थोड़ी है हमारा कि भाई हम ऐसा बेवकूफ़ काम करते रहें। तो मेहरबानी करके उस तरह के नेताओं से हमारी हाथ जोड़ के विनती है, अगर आंदोलन में इसका समर्थन नहीं कर सकते हो, इसको सहारा नहीं दे सकते हो, तो कम से कम आम किसान के जन कल्याण का को मद्देनज़र रखते हुए कृपया करके इस तरह की बयानबाजी बंद करें।
नहीं तो ऐसे बयान तो यहाँ से भी दागे जा रहे हैं ना कि संयुक्त मोर्चा की जो वहाँ पर पंचायत हुई है टोहाना में, तो वो गवर्नमेंट के इशारे पर हुई है। तो लगातार इधर से भी तो बयान जा रहे हैं ना, उनको बताया जा रहा है, इसके बारे में क्या कहना है?
नहीं, इसके बारे में तो वैसे तो चलो जैसे कोई कह रहा है तो हमारे तो नॉलेज में नहीं है, फिर भी ये इस चीज़ के तो सबूत भी हैं जी। जैसे कल का जो कट था, एक तो उधर टोहाना में था, एक इधर जैसे अपना खनौरी में था। यहाँ आने वाली भीड़ को, यहाँ आने वाले जो साधन थे उनको तो रोका जा रहा था, सरकार रोक रही थी। अगर सरकार के द्वारा चलाया गया होता तो इसको रोकती थोड़ी। दूसरा, हमें पता लगा है कि हमारी जो कार्रवाई थी,
हम नहीं कह रहे, ये तो राकेश टिकैत कह रहा है ना, राकेश टिकैत का बयान सभी चैनलों पर चला है। वो ऐसा बोल रहा है कि 14 महीने बाद ये आंदोलन अपने आप समाप्त हो जाएगा।
नहीं, वो बात तो होली ना। अब जो आप कह रहे हो ना कि भाई उधर से हम भी तोहमत लगा रहे हैं कि भाई उसको सरकार चला रही है, उसको सरकार चला रही है कि ना चला रही है, तो हम एक बात कह के जनता के विवेक पे छोड़ते हैं कि जैसे हमारे वाले जो काफिले थे उसको तो रोका जा रहा सी, और उनके और हमारे काफिले जो इधर आ रहे थे उनको मोड़ के जो है ना प्रशासन द्वारा, हमारे पास इस तरह की खबरें आई कि उनको उनका मुंह उधर किया जा रहा था। तो इस बात से अपने आप जो है ना आम जनता का विवेक और जो है ना फैसला ले सकते हैं कि भी हमारी मान लिया इधर से कोई तोहमत है कि भी उसको सरकार चला रही, तो ये बातें तो सिद्ध करती हैं कि सरकार उसको चला रही है कि नहीं चला रही है। हमारे खिलाफ ज़रूर है सरकार, और कुछ नहीं हमारे को कमज़ोर करने के लिए हमारे आदमियों को जो है ना मिसगाइड करके दूसरी तरफ भेजने की नीयत है, वो साफ जाहिर है इससे जी।
ਅੱਗੇ ਵਧਦੇ ਹਾਂ, ਉਧਰ ਚਾਈਨਾ ਡੋਰ ਦੇ ਖਿਲਾਫ ਆਵਾਜ਼ ਚੁੱਕਣ ਵਾਲੇ ਦੁਕਾਨਦਾਰ ਦੀ ਦੁਕਾਨ ਦੇ ਉੱਤੇ ਜਮਾਟੋ ਡਿਲੀਵਰੀ ਬੁਆਏਜ਼ ਵੱਲੋਂ ਜੰਮ ਕੇ ਹੰਗਾਮਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਸੋ ਪਤੰਗ ਵੇਚਣ ਵਾਲੇ ਬਟਾਲਾ ਦੇ ਦੁਕਾਨਦਾਰ ਦਿਨੇਸ਼ ਖੋਸਲਾ ਬੀਤੇ ਦਿਨੀ ਉਦੋਂ ਚਰਚਾ ਦੇ ਵਿੱਚ ਆ ਗਿਆ ਜਦੋਂ ਉਸ ਵੱਲੋਂ ਚਾਈਨਾ ਡੋਰ ਗੱਟੂ ਦੀ ਹੋ ਰਹੀ ਵਿਕਰੀ ਨੂੰ ਲੈ ਕੇ ਬਟਾਲਾ ਪੁਲਿਸ ਅਤੇ ਪ੍ਰਸ਼ਾਸਨ ਦੇ ਉੱਤੇ ਸਵਾਲ ਚੁੱਕੇ ਗਏ ਸਨ ਅਤੇ ਉਸ ਵੱਲੋਂ ਕਿਸੇ ਪੱਤਰਕਾਰ ਨੂੰ ਇਹ ਵੀ ਬਿਆਨ ਦਿੱਤਾ ਗਿਆ ਕਿ ਸ਼ਹਿਰ ਦੇ ਵਿੱਚ ਚਾਈਨਾ ਡੋਰ ਦੀ ਘਰ ਘਰ ਡਿਲੀਵਰੀ ਹੋ ਰਹੀ ਹੈ ਅਤੇ ਕੁਝ ਲੋਕ ਜਮਾਟੋ ਡਿਲੀਵਰੀ ਵਾਲੇ ਵੀ ਇਸ ਕੰਮ ਦੇ ਵਿੱਚ ਲੱਗੇ ਹੋਏ ਨੇ ਤੇ ਪੁਲਿਸ ਉਹਨਾਂ ਦੀ ਜਾਂਚ ਵੀ ਜ਼ਰੂਰ ਕਰੇ। ਉੱਥੇ ਹੀ ਇਸ ਬਿਆਨ ਤੋਂ ਬਾਅਦ ਜਮਾਟੋ ਡਿਲੀਵਰੀ ਵਾਲੇ ਨੌਜਵਾਨ ਵੱਲੋਂ ਇਸ ਦੁਕਾਨ ਦੇ ਉੱਤੇ ਆਣ ਕੇ ਹੰਗਾਮਾ ਕਰ ਦਿੱਤਾ ਗਿਆ। ਸੋ ਵੱਡੀ ਗਿਣਤੀ ਦੇ ਵਿੱਚ ਜੋਮੈਟੋ ਬੁਆਏਜ਼ ਨੇ ਜਿਹੜੇ ਦੁਕਾਨ ਦੇ ਉੱਤੇ ਇਕੱਠੇ ਹੁੰਦੇ ਨੇ ਤੇ ਦੁਕਾਨ ਨੂੰ ਘੇਰਾ ਪਾ ਕੇ ਜੰਮ ਕੇ ਹੰਗਾਮਾ ਕੀਤਾ ਜਾਂਦਾ ਹੈ। ਸੋ ਉੱਥੇ ਹੀ ਹੰਗਾਮਾ ਕਰ ਰਹੇ ਇਹਨਾਂ ਨੌਜਵਾਨਾਂ ਦਾ ਆਖਣਾ ਸੀ ਕਿ ਉਹ ਕੰਪਨੀ ਦੇ ਨਾਲ ਜੁੜੇ ਹੋਏ ਨੇ ਤੇ ਕੰਪਨੀ ਦਾ ਕੰਮ ਕਰ ਰਹੇ ਨੇ, ਪਰੰਤੂ ਬਿਨਾਂ ਵਜ੍ਹਾ ਕਰਕੇ ਉਹਨਾਂ ਨੂੰ ਹੁਣ ਚਾਈਨਾ ਡੋਰ ਦੀ ਡਿਲੀਵਰੀ ਨੂੰ ਲੈ ਕੇ ਬਦਨਾਮ ਕੀਤਾ ਜਾ ਰਿਹਾ ਹੈ। ਤਾਂ ਦੂਜੇ ਪਾਸੇ ਦੁਕਾਨਦਾਰ ਦਿਨੇਸ਼ ਖੋਸਲਾ ਨੇ ਵੀ ਆਪਣੀ ਸਫਾਈ ਦਿੰਦਿਆਂ ਆਖਿਆ ਕਿ ਉਹ ਤਾਂ ਕਿਸੇ ਨੂੰ ਵੀ ਬਦਨਾਮ ਨਹੀਂ ਕਰ ਰਹੇ, ਬਲਕਿ ਲੋਕਾਂ ਅਤੇ ਪੁਲਿਸ ਨੂੰ ਸੱਚਾਈ ਦੱਸ ਰਹੇ ਨੇ ਕਿ ਜਮਾਟੋ ਵਾਲੇ ਨੌਜਵਾਨ ਤਾਂ ਸਹੀ ਕੰਮ ਕਰ ਰਹੇ ਨੇ, ਪਰੰਤੂ ਉਹਨਾਂ ਦੀ ਆੜ ਦੇ ਵਿੱਚ ਕੁਝ ਨਕਲੀ ਡਿਲੀਵਰੀ ਬੁਆਏ ਬਣ ਕੇ ਚਾਈਨਾ ਡੋਰ ਵੇਚ ਰਹੇ ਨੇ।
ਇਹਨਾਂ ਨੇ ਭਾਜੀ ਜਿਹੜਾ ਬਿਆਨ ਦਿੱਤਾ ਵਾ ਕਿ ਬੰਦੇ ਜਮਾਟੋ ਦੀਆਂ ਜੈਕਟਾਂ ਪਾ ਕੇ ਤੇ ਬੈਗ 'ਚ ਗੱਟੂ ਸਪਲਾਈ ਕਰਨ ਦੇ ਨੇ। ਭਾਜੀ, ਕੰਪਨੀ ਤੋਂ ਜਿੰਨੀ ਦੇਰ ਬੰਦਾ ਜੁਆਇਨ ਨਹੀਂ ਹੁੰਦਾ, ਉਹਨੂੰ ਨਾ ਬੈਗ ਮਿਲਦਾ ਵਾ, ਨਾ ਉਹਨੂੰ ਮਿਲਦੀ ਜੈਕਟ ਮਿਲਦੀ ਹੈ। ਆਪਾਂ ਇੰਨਾ ਪੁੱਛਣੇ, ਜੇ ਤੇ ਕੋਈ ਬੰਦਾ ਵੇਖਿਆ ਜਾਂ ਉਹਨੂੰ ਪਛਾਣ ਹੈਗੀ, ਤੁਹਾਨੂੰ ਬੰਦਾ ਦੱਸੇ, ਆਪਾਂ ਉਹਦੀ ਆਈਡੀ ਆਪ ਬੰਦ ਕਰਾਵਾਂਗੇ।
ਭਾਜੀ, ਬਿਆਨ ਕਿਹੜਾ ਦਿੱਤਾ?
ਇਹ ਭਾਜੀ ਚਾਹੁੰਦੇ ਇਹ ਮਾਫੀ ਮੰਗੇ ਮੇਰੇ ਸਾਨੂੰ। ਭਾਜੀ, ਮੇਰੀ ਗੱਲ ਸੁਣੋ,
ਇਹਨਾਂ ਨੇ ਇਹ ਦਿੱਤਾ ਸੀ ਭਾਜੀ ਜੋਮੈਟੋ ਦੀ
ਇੱਕ ਮਿੰਟ ਭਾਜੀ, ਚਾਹੁੰਦੇ ਇਹੀ ਹੈ ਮੁੰਡੇ,
ਡਿਲੀਵਰੀਆਂ ਕਰਦੇ ਆ।
ਇੱਕ ਜਣਾ ਬੋਲੋ।
ਚਾਹੁੰਦੇ ਇਹੀ ਹੈ, ਇਹ ਕੋਈ ਐਮਸੀ ਹੈ, ਇਹ ਮਿਨਿਸਟਰ ਹੈ ਕੋਈ ਜਿਹੜਾ ਸਾਡਾ ਪੱਖ ਲੈਣ ਨੇ?
ਭਾਜੀ, ਕੀ ਕਿਹਾ ਗਿਆ
ਪੱਖ ਲੈਣ? ਇਹਨਾਂ ਕੋਲ ਕੀ ਸਬੂਤ ਹੈ ਇਹੀ ਡਿਲੀਵਰੀ ਕਰਨ ਦੇ?
ਇਹਨਾਂ ਨੇ ਕੀ ਕਿਹਾ ਸੀ, ਮਾੜਾ ਦੱਸ।
ਇਹਨਾਂ ਨੇ ਇਹੀ ਕਿਹਾ ਹੈ ਕਿ ਜੋਮੈਟੋ ਵਾਲੇ ਭਾਵੇਂ ਪੱਖ ਲਿਆ ਜੋ ਲਿਆ, ਇਹ ਕੌਣ ਹੁੰਦੇ ਕਹਿਣ ਵਾਲੇ? ਇਹਨਾਂ ਨੇ ਸਾਡਾ ਪੱਖ ਕਿਉਂ ਲਿਆ?
ਕਹਿੰਦੇ ਬੈਗ ਉਹ ਬੈਗ ਦੇ
ਵਿੱਚ ਡਿਲੀਵਰੀ ਕਰਨ ਦੇ ਆ। ਅਸੀਂ ਕੋਈ ਮੁੰਡਾ ਸਾਡਾ, ਸਾਰੇ ਸਵਿਗੀ ਵਾਲੇ ਵੀ ਹੈਗੇ ਆ, ਜੋਮੈਟੋ ਵਾਲੇ ਵੀ ਹੈਗੇ ਆ। ਇਹਨਾਂ ਨੂੰ ਕੋਈ ਇੱਕ ਬੰਦਾ ਦੱਸ ਦਿਓ, ਕੋਈ ਮੋਟਰਸਾਈਕਲ ਦਾ ਨੰਬਰ ਦੱਸ ਦਿਓ। ਅਸੀਂ ਆਪ ਬੰਦਾ
ਅਸੀਂ ਆਪ ਕਾਰਵਾਈ ਕਰਾਵਾਂਗੇ ਪੁਲਿਸ ਨੂੰ ਕਹਿ ਕੇ, ਸਾਨੂੰ ਬੰਦਾ ਦੱਸ ਦੇਣ ਕਿੱਥੇ ਵੇਖਿਆ ਇਹਨਾਂ ਨੇ।
ਬਸ।
ਜਿਹਦੇ ਬੈਗ ਦੇ ਵਿੱਚ ਗੱਟੂ ਪਏ ਆ।
ਗੱਲ ਕੋਈ ਮਾਫੀ ਦੀ ਬਦਨਾਮ ਹੋਰ ਕੀ ਕੀਤਾ ਵਾ ਭਾਜੀ?
ਲੱਗਦਾ ਤੁਹਾਨੂੰ ਬਦਨਾਮ ਕੀਤਾ ਗਿਆ? ਬਦਨਾਮ ਕੀਤਾ ਗਿਆ ਭਾਜੀ, 4 ਲੱਖ ਬੰਦੇ ਨੇ ਵੀਡੀਓ ਵੇਖੀ ਕੱਲ੍ਹ ਦੀ।
4 ਲੱਖ ਬੰਦੇ ਨੇ, ਇਹ ਬੰਦਾ ਪਬਲਿਸਿਟੀ ਖੱਟਣ ਡਿਆ, ਹੋਰ ਕੋਈ ਨਹੀਂ।
ਭਾਜੀ, ਇਹ ਜਿਹੜੀਆਂ ਜਿਹੜੀਆਂ ਜੈਕਟਾਂ ਮਿਲਦੀਆਂ ਨੇ ਕੰਪਨੀ ਵੱਲੋਂ, ਤੁਹਾਨੂੰ ਆਪ ਖੁਦ ਮਿਲਦੀਆਂ ਨੇ?
ਹਫ਼ਤੇ ਬਾਅਦ ਮਿਲਦੀ ਹੈ, ਹਫ਼ਤੇ ਬਾਅਦ, ਹਫ਼ਤੇ ਬਾਅਦ।
ਆਧਾਰ ਕਾਰਡ, ਲਾਇਸੈਂਸ, ਸਾਰਾ ਕੁਝ
ਸਾਰਾ ਕੁਝ ਲੱਗਦਾ ਫਿਰ ਹਫ਼ਤੇ ਬਾਅਦ, ਹਫ਼ਤੇ ਬਾਅਦ ਸਮਾਨ ਹੁੰਦਾ ਇਹ ਬੈਗ, ਜੈਕਟ ਤੇ ਉਹ ਬੈਗ।
ਕੋਈ ਗਲਤ ਕੰਮ ਕਰਨ ਡਿਆ ਜੀ, ਤੁਸੀਂ ਵੇਖਿਆ ਵਾ, ਸਾਨੂੰ
ਸਾਨੂੰ ਦੱਸੋ, ਆਈਡੀ ਬੰਦ ਕਰਾਈ ਉਹਦੀ।
ਆਪਾਂ ਉਹਦੀ ਕਾਰਵਾਈ ਕਰਾਉਂਦੇ, ਪੁਲਿਸ ਨੂੰ ਕਹਿ ਕੇ ਉਹ ਤੇ ਕਾਰਵਾਈ ਕਰਾਉਂਦੇ ਆ।
ਸਾਡੇ ਖਿਲਾਫ ਬੋਲੇ। ਵੀਡੀਓ ਦੇ ਵਿੱਚ ਸਾਫ਼ ਹੈ ਕਿ ਗੱਲ, ਵੀਡੀਓ ਦੇ ਵਿੱਚ ਸਾਫ਼ ਹੈ ਕਿ ਇਹਨਾਂ ਨੂੰ ਬਦਨਾਮ ਕਰਨ ਵਾਸਤੇ ਵੀ ਕੰਮ ਹੋਣ ਡਿਆ ਕਿ ਇਹ ਵਿਚਾਰੇ ਸਵੇਰੇ 3 ਵਜੇ ਤੋਂ ਲੈ ਕੇ 7 ਵਜੇ ਤੋਂ ਰਾਤ 11 11 ਵਜੇ ਤੋਂ ਮਿਹਨਤ ਕਰਦੇ ਨੇ, ਉੱਤੋਂ ਇਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਕਿ ਲੈ ਵੀ ਉਹਨਾਂ ਦੀਆਂ ਵਰਦੀਆਂ ਪਾ ਕੇ ਡਿਲੀਵਰੀਆਂ ਦਿੱਤੀਆਂ ਜਾਣਦੀਆਂ।
ਪੰਜਾਬ ਪੁਲਿਸ ਨੇ ਬਾਈ ਜੀ ਤੰਗ ਨਹੀਂ
ਇਹਦੇ ਵਿੱਚ ਗਲਤ ਕੀ ਹੈ?
ਇਹ 'ਚ ਤੇ ਸਾਰਾ ਮੈਂ ਇਹਨਾਂ ਦੀ ਫੇਵਰ 'ਚ ਗੱਲ ਕੀਤੀ ਹੈ ਕਿ ਇਹਨਾਂ ਨੂੰ ਵੀ ਧਿਆਨ ਦੇਣਾ ਚਾਹੀਦਾ, ਨਾਲ ਕੰਪਨੀ ਨੂੰ ਵੀ ਧਿਆਨ ਦੇਣਾ ਚਾਹੀਦਾ ਕਿ ਇਹਦੇ ਬਾਰੇ ਦੇਖੋ ਕਿ ਇਹਨਾਂ ਨੂੰ ਬਦਨਾਮੀ ਨਾ ਮਿਲੇ, ਇਹ ਮਿਹਨਤੀ ਲੋਕ ਨੇ।
ਹੁਣ ਕੀ ਕਿਹਾ ਗਿਆ ਤੁਹਾਡੇ ਵੱਲੋਂ ਇਹਨਾਂ ਵੱਲੋਂ ਤੁਹਾਨੂੰ?
ਭਾਜੀ, ਆਪਾਂ ਦਾ ਕੰਮ ਹੈ ਇਹਨਾਂ ਨੂੰ ਸਮਝਾਉਣਾ, ਆਪਾਂ ਇਹਨਾਂ ਨੂੰ ਸਮਝਾਇਆ, ਹੁਣ ਅੱਗੇ ਇਹਨਾਂ ਦੀ ਸਮਝ ਹੈ ਕਿ ਮੈਂ ਤੇ ਇਹਨਾਂ ਦੇ ਫੇਵਰ ਦੀ ਗੱਲ ਕੀਤੀ ਹੈ, ਇਹ ਕੀ ਸੋਚਦੇ ਨੇ।
ਸੋ ਇਹ ਸਨ ਹੁਣ ਤੱਕ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।